ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਪਿਛਲੇ ਕੁਝ ਦਿਨ ਸਾਡੇ ਤੋਂ ਜਿਹੜੀ class ਆ ਜੀ ਉਹ ਮਿਸ ਹੋ ਗਈ ਸੀ। ਹੁਣ ਅਸੀਂ ਲਗਾਤਾਰ ਜਿਹੜੀਆਂ ਕਲਾਸਾਂ ਲਗਾਵਾਂਗੇ। ਇਸ ਥਿਊਰੀ ਤੋਂ ਬਾਅਦ ਤੁਹਾਨੂੰ ਐਮ ਸੀ ਕਿਊ ਵੀ ਇਸੇ ਚੈਨਲ ਤੋਂ ਦੇਖਣ ਨੂੰ ਮਿਲਣਗੇ। ਡੇਲੀ ਅਸੀਂ ਇੱਕ ਮੋਕ ਟੈਸਟ ਲਾਇਆ ਕਰਾਂਗੇ ਜੀ, ਜਿਹਦੇ ਵਿੱਚ ਸੌ ਕੁਐਸਚਨ ਹੋਇਆ ਕਰਨਗੇ। ਅੱਜ ਸਾਡੇ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਜੀ ਬਾਰੇ ਅਸੀਂ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਗੱਲਬਾਤ ਕੀਤੀ ਸੀ ਪ੍ਰਿੰਸੀਪਲ ਸੁਜਾਨ ਸਿੰਘ ਤੇ ਵਰਿਆਮ ਸੰਧੂ ਜੀ ਬਾਰੇ। ਅੱਜ ਅਸੀਂ ਗੱਲਬਾਤ ਕਰਾਂਗੇ ਕੁਲਵੰਤ ਸਿੰਘ ਵਿਰਕ ਜੀ ਬਾਰੇ। ਹਾਂਜੀ, ਕੁਲਵੰਤ ਸਿੰਘ ਵਿਰਕ ਜੀ ਦਾ ਜਿਹੜਾ ਜੀਵਨ ਆ ਨਾ, ਉਹਨਾਂ ਬਾਰੇ ਆਪਾਂ ਪਹਿਲਾਂ ਅੱਜ ਜਿਹੜੀ ਹੈ ਜੀ ਉਹ ਜਾਣਕਾਰੀ ਪ੍ਰਾਪਤ ਕਰਾਂਗੇ। ਜਿਹੜਾ ਉਹਨਾਂ ਦਾ ਜਨਮ ਆ ਉਹ ਵੀਹ ਮਈ ਉੱਨੀ ਸੌ ਇੱਕੀ ਨੂੰ ਹੁੰਦਾ ਗਾ ਜੀ। ਉਹਨਾਂ ਦੇ ਮਾਤਾ ਪਿਤਾ ਦੇ ਨਾਮ ਬਾਰੇ ਅਸੀਂ ਜਾਣਕਾਰੀ ਪ੍ਰਾਪਤ ਕਰਾਂਗੇ। ਉਹਨਾਂ ਦੇ ਪਿਤਾ ਦਾ ਨਾਂ ਸੀਗਾ ਜੀ ਸਰਦਾਰ ਆਸਾ ਸਿੰਘ ਵਿਰਕ ਤੇ ਅਤੇ ਉਹਨਾਂ ਦੀ ਮਾਤਾ ਦਾ ਨਾਂ ਸੀਗਾ ਸਰਦਾਰਨੀ ਈਸਰ ਕੌਰ ਚੱਠਾ ਜੀ। ਇੱਕ ਵਾਰ ਫੇਰ ਉਹਨਾਂ ਦਾ ਜਨਮ ਆ ਜਿਹੜਾ ਨਾ ਜੀ ਉਹ ਵੀਹ ਮਈ ਉੱਨੀ ਸੌ ਇੱਕੀ ਨੂੰ ਹੁੰਦਾ ਹੈਗਾ ਫੁੱਲਰਵਾਨ, ਜ਼ਿਲ੍ਹਾ ਸ਼ੇਖਪੁਰਾ, ਪਾਕਿਸਤਾਨ ਦੇ ਵਿੱਚ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈਗਾ ਜੀ। ਇਹ ਕੁਐਸਚਨ ਵੀ ਦੇਖਣ ਨੂੰ ਮਿਲ ਸਕਦਾ ਤੁਹਾਨੂੰ ਪੇਪਰ ਦੇ ਵਿੱਚ ਕਿ ਕੁਲਵੰਤ ਸਿੰਘ ਦਾ ਵਿਰਕ ਆ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਹੋਇਆ ਸੀ ਜਾਂ ਪਾਕਿਸਤਾਨ ਦੇ ਵਿੱਚ ਹੋਇਆ ਸੀ, ਤਾਂ ਤੁਸੀਂ ਟਿਕ ਕਰਨਾ ਜੀ। ਉਹਨਾਂ ਦਾ ਜਨਮ ਆ ਜਿਹੜਾ ਪਿੰਡ ਫੁੱਲਰਵਾਨ, ਜ਼ਿਲ੍ਹਾ ਸ਼ੇਖਪੁਰਾ, ਪਾਕਿਸਤਾਨ ਦੇ ਵਿੱਚ ਹੋਇਆ ਸੀਗਾ ਜੀ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈਗਾ ਗਾ। ਹੁਣ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀ ਪੜ੍ਹਾਈ ਦੇ ਬਾਰੇ ਜੀ। ਉਹਨਾਂ ਨੇ ਮੈਟ੍ਰਿਕ ਆ ਜਿਹੜੀ ਉੱਨੀ ਸੌ ਛੱਤੀ ਦੇ ਵਿੱਚ ਸ਼ੇਖਪੁਰਾ ਦੇ ਵਿੱਚੋਂ ਕੀਤੀ ਸੀਗੀ ਜੀ। ਉਸ ਟਾਈਮ ਬਰਤਾਨਵੀ ਰਾਜ ਸੀਗਾ ਨਾ, ਉੱਨੀ ਸੌ ਸੰਤਾਲੀ 'ਚ ਸਾਡਾ ਦੇਸ਼ ਆਜ਼ਾਦ ਹੁੰਦਾ, ਜਦੋਂ ਕਿ ਉਹਨਾਂ ਨੇ ਉੱਨੀ ਸੌ ਛੱਤੀ ਦੇ ਵਿੱਚ ਮੈਟ੍ਰਿਕ ਕੀਤੀ ਸੀਗੀ ਜੀ। ਤੇ ਉਹਨਾਂ ਨੇ ਬੀਏ ਜਿਹੜੀ ਜੀ ਉੱਨੀ ਸੌ ਚਾਲੀ ਦੇ ਵਿੱਚ ਐਫ ਸੀ ਕਾਲਜ ਲਾਹੌਰ ਤੋਂ ਕੀਤੀ ਸੀ। ਕੁਐਸਚਨ ਇਹ ਵੀ ਬਣ ਸਕਦਾ ਹੈਗਾ ਜੀ, ਕੁਲਵੰਤ ਸਿੰਘ ਵਿਰਕ ਨੇ ਜਿਹੜੀ ਹੈ ਜੀ ਜਦੋਂ ਆਪਣੀ ਮੈਟ੍ਰਿਕ ਕੀਤੀ ਆ ਤਾਂ ਉਦੋਂ ਕਿਹਦਾ ਰਾਜ ਸੀ? ਉਦੋਂ ਬਰਤਾਨਵੀ ਰਾਜ ਸੀ ਜੀ, ਉਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਜੀ ਭਾਰਤ ਉੱਤੇ, ਠੀਕ ਹੈ ਜੀ। ਤਾਂ ਹੁਣ ਅਸੀਂ ਕਰਾਂਗੇ, ਇੱਕ ਕੁਐਸਚਨ ਇਹ ਵੀ ਬਣ ਸਕਦਾ ਕਿ ਉਹਨਾਂ ਨੇ ਜਿਹੜੀ ਜਦੋਂ ਬੀਏ ਕੀਤੀ ਹੈ ਤਾਂ ਉਹ ਕਿੱਥੋਂ ਕੀਤੀ? ਉਹਨਾਂ ਨੇ ਬੀਏ ਉੱਨੀ ਸੌ ਚਾਲੀ ਦੇ ਵਿੱਚ ਐਫ ਸੀ ਕਾਲਜ ਲਾਹੌਰ ਤੋਂ ਕੀਤੀ ਆ ਜੀ। ਹਾਂਜੀ, ਅੱਗੇ ਉਹਨਾਂ ਨੇ ਜਿਹੜੀ ਐਮ ਏ ਦੀ ਪੜ੍ਹਾਈ ਆ ਨਾ ਉਹ ਉੱਨੀ ਸੌ ਬਿਆਲੀ ਦੇ ਵਿੱਚ ਖਾਲਸਾ ਕਾਲਜ ਤੋਂ ਕੀਤੀ ਸੀਗੀ ਜੀ। ਤੇ ਉਹਨਾਂ ਨੇ ਅੰਮ੍ਰਿਤਸਰ ਤੋਂ ਜੀ ਲਾਅ ਕੀਤੀ ਸੀਗੀ, ਐਲ ਐਲ ਬੀ। ਅਤੇ ਉਹਨਾਂ ਦੇ ਵਿਆਹ ਬਾਰੇ ਹੁਣ ਅਸੀਂ ਗੱਲਬਾਤ ਕਰਾਂਗੇ, ਜਿਹੜਾ ਉਹਨਾਂ ਦਾ ਉੱਨੀ ਸੌ ਉਣੰਜਾ ਦੇ ਵਿੱਚ ਉਹਨਾਂ ਦਾ ਜੀ ਮੈਰਿਜ ਹੁੰਦੀ ਆ। ਉਹਨਾਂ ਦੇ ਜਿਹੜੇ ਸਹੁਰਾ ਨੇ ਉਹ ਡਾਕਟਰ ਕਰਮ ਸਿੰਘ ਗਰੇਵਾਲ ਨੇ, ਜਿਹੜੇ ਹੱਡੀਆਂ ਦੇ ਬੜੇ ਮਾਹਰ ਸੀ, ਅੰਮ੍ਰਿਤਸਰ ਦੇ ਵਿੱਚ ਰਹਿੰਦੇ ਸੀਗੇ। ਤੇ ਉਹਨਾਂ ਦੀ ਜਿਹੜੀ ਲੜਕੀ ਆ ਹਰਬੰਸ ਕੌਰ, ਉਹਨਾਂ ਨਾਲ ਉਹਨਾਂ ਦਾ ਵਿਆਹ ਹੁੰਦਾ ਜੀ। ਕੁਐਸਚਨ ਪੇਪਰ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਕਿ ਕੁਲਵੰਤ ਸਿੰਘ ਵਿਰਕ ਦੀ ਪਤਨੀ ਦਾ ਨਾਂ ਕੀ ਸੀ ਜੀ। ਉਹਨਾਂ ਦੀ ਪਤਨੀ ਦਾ ਨਾਂ ਹਰਬੰਸ ਕੌਰ ਸੀਗਾ ਜੀ ਅਤੇ ਉਹਨਾਂ ਦੇ ਦੋ ਲੜਕੇ ਤੇ ਤਿੰਨ ਲੜਕੀਆਂ ਸੀ, ਟੋਟਲ ਪੰਜ ਬੱਚੇ ਸੀਗੇ ਜੀ। ਹਾਂਜੀ, ਹੁਣ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਨੌਕਰੀਆਂ ਕੀਤੀਆਂ। ਉਹਨਾਂ ਨੇ ਫੌਜੀ ਅਫਸਰ ਦੀ ਨੌਕਰੀ ਕੀਤੀ ਜੀ ਉੱਨੀ ਸੌ ਬਿਆਲੀ ਤੋਂ ਤਰਤਾਲੀ ਤੱਕ ਜੀ, ਇੱਕ ਸਾਲ ਤੱਕ ਉਹਨਾਂ ਨੇ ਇਹ ਨੌਕਰੀ ਕੀਤੀ ਸੀ। ਤੁਸੀਂ ਇਹ ਸੰਨ ਜ਼ਰੂਰ ਯਾਦ ਰੱਖਣਾ, ਪੇਪਰ ਦੇ ਵਿੱਚ ਇਹ ਕੁਐਸਚਨ ਦੇਖਣ ਨੂੰ ਜ਼ਰੂਰ ਮਿਲ ਸਕਦਾ।
ਹਾਂਜੀ, ਗੱਲਬਾਤ ਕਰ ਰਹੇ ਸੀ ਅਸੀਂ ਕੁਲਵੰਤ ਸਿੰਘ ਦੀ ਨੌਕਰੀ ਬਾਰੇ ਜੀ। ਅੱਗੇ ਉਹਨਾਂ ਨੇ ਲਾਇਜ਼ਾ ਅਫਸਰ ਮੁੜ ਵਸਾਊ ਵਿਭਾਗ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਅਠਤਾਲੀ ਸਾਲ ਤੱਕ ਜੀ, ਇੱਕ ਸਾਲ ਇੱਥੇ ਵੀ ਉਹਨਾਂ ਨੇ ਨੌਕਰੀ ਕੀਤੀ ਸੀ। ਕੁਐਸਚਨ ਇਹ ਵੀ ਬਣ ਸਕਦਾ ਹੈਗਾ ਹੈਗਾ ਜੀ, ਲਾਇਜ਼ਾ ਅਫਸਰ ਮੁੜ ਵਸਾਊ ਵਿਭਾਗ ਦੇ ਵਿੱਚ ਉਹਨਾਂ ਨੇ ਕਿੰਨੇ ਤੋਂ ਲੈ ਕੇ ਕਿੰਨੇ ਸਾਲ ਤੱਕ ਨੌਕਰੀ ਕੀਤੀ ਸੀ? ਉੱਥੇ ਇੱਕ ਸਾਲ ਦੇਖਣ ਨੂੰ ਵੀ ਮਿਲ ਸਕਦਾ ਜੀ, ਉੱਨੀ ਸੌ ਸੰਤਾਲੀ ਤੋਂ ਲੈ ਕੇ ਜੀ ਉੱਨੀ ਸੌ ਅਠਤਾਲੀ ਤੱਕ ਵੀ ਦੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਅੱਗੇ ਉਹਨਾਂ ਨੇ ਨੌਕਰੀ ਕੀਤੀ ਸੀ ਲੋਕ ਸੰਪਰਕ ਅਧਿਕਾਰੀ ਮੁੜ ਵਸਾਊ ਵੀ ਵਿਭਾਗ ਜਲੰਧਰ ਦੇ ਵਿੱਚ। ਉਹਨਾਂ ਨੇ ਇੱਥੇ ਉੱਨੀ ਸੌ ਉਣੰਜਾ ਤੋਂ ਲੈ ਕੇ ਜੀ ਉਹਨਾਂ ਨੇ ਉੱਨੀ ਸੌ ਇਕਵੰਜਾ ਦੇ ਤੱਕ ਇੱਥੇ ਵੀ ਨੌਕਰੀ ਕੀਤੀ ਸੀ। ਉਹਨਾਂ ਨੇ ਪਹਿਲੀ ਜਿਹੜੀ ਨੌਕਰੀ ਸੀ ਉਹ ਵੀ ਇੱਕ ਸਾਲ ਹੀ ਕੀਤੀ ਸੀ ਜੀ, ਇਹ ਜਿਹੜੀ ਨੌਕਰੀ ਇਹ ਵੀ ਦੋ ਸਾਲ ਹੀ ਕੀਤੀ ਸੀ। ਇਸ ਤੋਂ ਅੱਗੇ ਉਹਨਾਂ ਨੇ ਸੰਪਾਦਕ ਜਾਗ੍ਰਿਤੀ ਅਤੇ ਐਡਵਾਂਸ ਅੰਗਰੇਜ਼ੀ ਉੱਨੀ ਸੌ ਚੁਰੰਜਾ ਤੋਂ ਪਚਵੰਜਾ ਤੱਕ ਉਹਨਾਂ ਨੇ ਇਹ ਨੌਕਰੀ ਵੀ ਕੀਤੀ ਸੀ। ਜ਼ਿਆਦਾਤਰ ਔਖਾ ਤੁਹਾਨੂੰ ਇਹਦੇ ਵਿੱਚ ਕੁਛ ਨਹੀਂ ਜੀ ਕਿ ਤੁਹਾਨੂੰ ਲੰਮੇ ਸਮੇਂ ਤੱਕ ਸਾਲ ਯਾਦ ਕਰਨਾ ਪਊਗਾ। ਮੈਕਸੀਮਮ ਇੱਕ ਜਾਂ ਦੋ ਸਾਲ ਤੱਕ ਉਹਨਾਂ ਦੀਆਂ ਜਿਹੜੀਆਂ ਨੌਕਰੀਆਂ ਉਹਨਾਂ ਨੇ ਕੀਤੀਆਂ ਸੀਗੀਆਂ। ਇਸ ਤੋਂ ਅੱਗੇ ਉਹਨਾਂ ਨੇ ਕੀਤੀ ਸੀ ਜੀ ਸੂ ਸਹਾਇਤਾ ਸੂਚਨਾ ਅਧਿਕਾਰੀ ਜਲੰਧਰ। ਜ਼ਿਆਦਾ ਨੌਕਰੀਆਂ ਉਹਨਾਂ ਨੇ ਜੀ ਜਲੰਧਰ ਦੇ ਵਿੱਚ ਕੀਤੀਆਂ ਸੀ। ਇਹ ਵੀ ਤੁਹਾਡੇ ਲਈ ਕਾਫੀ ਸੌਖਾ ਕੁਐਸਚਨ ਹੋ ਜਾਊਗਾ ਜੀ। ਸਹਾਇਤਾ ਸੂਚਨਾ ਅਧਿਕਾਰੀ ਜਲੰਧਰ ਉੱਨੀ ਸੌ ਛਪੰਜਾ ਤੋਂ ਲੈ ਕੇ ਚੌਂਹਠ ਤੱਕ ਉਹਨਾਂ ਨੇ ਨੌਕਰੀ ਕੀਤੀ ਜੀ। ਅੱਗੇ ਉਹਨਾਂ ਨੇ ਜੁਆਇੰਟ ਡਾਇਰੈਕਟਰ ਪੰਜਾਬ ਖੇਤੀਬਾੜੀ ਦੇ ਵਿੱਚ ਵੀ ਉਹਨਾਂ ਨੇ ਨੌਕਰੀ ਕੀਤੀ ਸੀ ਜੀ ਲੁਧਿਆਣਾ ਦੇ ਵਿੱਚ, ਉਹ ਕੀਤੀ ਸੀ ਉੱਨੀ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਤਿਰਾਸੀ ਦੇ ਵਿੱਚ। ਇਹ ਕੁਐਸਚਨ ਪੇਪਰ 'ਚ ਦੇਖਣ ਨੂੰ ਮਿਲ ਸਕਦਾ ਹੈਗਾ ਗਾ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਕਾਫੀ ਜਿਹੜੇ ਰਾਈਟਰ ਆ ਉਹ ਸੰਬੰਧ ਰੱਖਦੇ ਨੇ, ਉਹਨਾਂ ਨੇ ਪ੍ਰੋਫੈਸਰ ਦੀ ਨੌਕਰੀ ਕੀਤੀ ਉੱਥੇ। ਤਾਂ ਤੁਸੀਂ ਇਸ ਕੁਐਸਚਨ ਨੂੰ ਯਾਦ ਕਰ ਲੈਣਾ, ਕਿਉਂਕਿ ਉੱਥੇ ਵੇਖਣ ਨੂੰ ਮਿਲ ਸਕਦਾ ਕਿ ਡਾਕਟਰ ਕੁਲਵੰਤ ਵਿਰਕ ਨੇ ਜਿਹੜੀ ਜੀ ਕਿਹੜੀ ਨੌਕਰੀ ਕੀਤੀ ਸੀ ਪੰਜਾਬ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ, ਤਾਂ ਉਹਨਾਂ ਨੇ ਜੁਆਇੰਟ ਡਾਕਟਰ ਦੀ ਜਿਹੜੀ ਹੈ ਜੀ ਨੌਕਰੀ ਕੀਤੀ ਸੀਗੀ ਉੱਨੀ ਸੌ ਛਿਹੱਤਰ ਤੋਂ ਉੱਨੀ ਸੌ ਤਿਰਾਸੀ ਦੇ ਵਿੱਚ। ਇਸ ਤੋਂ ਇਲਾਵਾ ਉਹਨਾਂ ਨੇ ਅਨੇਕਾਂ ਵਿਭਾਗਾਂ ਦੇ ਵਿੱਚ ਆਪਣੀ ਜਿੱਥੇ ਜਿੱਥੇ ਵੀ ਉਹਨਾਂ ਦਾ ਜੀ ਉਹਨਾਂ ਨੂੰ ਚਾਹਿਆ, ਉਹਨਾਂ ਨੇ ਆਪਣੀ ਸੇਵਾ ਨਿਭਾਈ, ਬਹੁਤ ਵਧੀਆ ਬਖੂਬੀ ਨਾਲ ਢੰਗ ਨਾਲ ਉਹਨਾਂ ਨੇ ਆਪਣੀ ਡਿਊਟੀ ਨੂੰ ਨਿਭਾਇਆ। ਇੱਕ ਕੁਐਸਚਨ ਵੈਰੀ ਵੈਰੀ ਇੰਪੋਰਟੈਂਟ ਹੈ, ਇਸ ਨੂੰ ਤੁਸੀਂ ਪੱਕਾ ਪੱਕਾ ਕਰਕੇ ਲਿਖ ਲਓ ਤੇ ਪੱਕਾ ਪੱਕਾ ਹੀ ਯਾਦ ਕਰ ਲਓ। ਇਹ ਪੇਪਰ 'ਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗਾ ਕਿ ਉਹ ਕਿਹੜਾ ਰਾਈਟਰ ਸੀਗਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਜੀ ਪ੍ਰੈਸ ਸਕੱਤਰ ਵੀ ਰਿਹਾ ਜੀ। ਇਹ ਕੁਲਵੰਤ ਸਿੰਘ ਵਿਰਕ ਸੀਗੇ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਜੀ ਉਹ ਪ੍ਰੈਸ ਵੀ ਰਹੇ ਨੇ, ਪ੍ਰੈਸ ਸਕੱਤਰ ਵੀ ਰਹੇ ਨੇ। ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਆਮ ਹੀ ਦੇਖਣ ਨੂੰ ਮਿਲ ਜੂਗਾ। ਤੁਸੀਂ ਕੁਲਵੰਤ ਸਿੰਘ ਵਿਰਕ ਬਾਰੇ ਇਹ ਜ਼ਰੂਰ ਯਾਦ ਕਰ ਲੈਣਾ ਜੀ। ਹਾਂਜੀ, ਹੁਣ ਆਉਂਦੇ ਆ ਸਾਡੇ ਮੇਨ ਟੌਪਿਕ ਤੇ ਕਿ ਕੁਲਵੰਤ ਸਿੰਘ ਵਿਰਕ ਨੇ ਕਿਹੜਾ ਕਹਾਣੀ ਸੰਗ੍ਰਹਿ ਲਿਖਿਆ, ਕੀ ਉਹਨਾਂ ਨੇ ਜਿਹੜਾ ਜੀ ਸਾਨੂੰ ਕਿਹੜੀ ਸਾਹਿਤ ਦੀ ਦੇਣ ਦਿੱਤੀ ਹੈ ਜੀ ਜਿਹੜੀ ਅੱਜ ਤੱਕ ਵੀ ਜ਼ਿੰਦਾ ਹੈਗੀ ਆ। ਹੁਣ ਅਸੀਂ ਕਰਾਂਗੇ ਉਹਨਾਂ ਦੇ ਕਹਾਣੀ ਸੰਗ੍ਰਹਿ ਦੇ ਬਾਰੇ ਅਤੇ ਨਾਲ ਨਾਲ ਅਸੀਂ ਤੁਹਾਨੂੰ ਸੰਨ ਵੀ ਦੱਸਾਂਗੇ ਕਿ ਕਿਹੜੀ ਕਹਾਣੀ ਉਹਨਾਂ ਦੀ ਕਦੋਂ ਪ੍ਰਕਾਸ਼ਿਤ ਹੁੰਦੀ ਹੈ ਕਹਾਣੀ ਸੰਗ੍ਰਹਿ।
ਜਿਹੜਾ ਉਹਨਾਂ ਦਾ ਜੀ ਸ਼ਾਹ ਵੇਲਾ ਉੱਨੀ ਸੌ ਪੰਜਾਹ ਦੇ ਵਿੱਚ ਹੁੰਦਾ ਜੀ ਪ੍ਰਕਾਸ਼ਿਤ, ਧਰਤੀ ਤੇ ਆਕਾਸ਼ ਉੱਨੀ ਸੌ ਇਕਵੰਜਾ ਦੇ ਵਿੱਚ ਹੁੰਦਾ ਜੀ, ਤੂੜੀ ਦੀ ਪੰਡ ਉੱਨੀ ਸੌ ਚੁਰੰਜਾ ਦੇ ਵਿੱਚ ਹੁੰਦਾ ਜੀ, ਇੱਕ ਸਕੇ ਹਮ ਬਾਰਕ ਉੱਨੀ ਸੌ ਪਚਵੰਜਾ ਦੇ ਵਿੱਚ ਹੁੰਦਾ ਜੀ, ਦੁੱਧ ਦਾ ਛੱਪੜ ਉੱਨੀ ਸੌ ਅਠਵੰਜਾ ਦੇ ਵਿੱਚ ਉਹਨਾਂ ਦਾ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੁੰਦਾ ਜੀ। ਅਤੇ ਇਸ ਤੋਂ ਇਲਾਵਾ ਉਹਨਾਂ ਵਿਰਕ ਦੀਆਂ ਕਹਾਣੀਆਂ ਜਿਹੜੀਆਂ ਸੀ ਜੀ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਪ੍ਰਕਾਸ਼ਿਤ ਹੁੰਦਾ। ਨਵੇਂ ਲੋਕ ਆ ਜੀ, ਇਹਨਾਂ ਦੀ ਕਾਫੀ ਫੇਮਸ ਰਚਨਾ ਹੈਗੀ ਹੈ ਜਿਹੜੀ ਉੱਨੀ ਸੌ ਸਤਾਹਠ ਦੇ ਵਿੱਚ ਜਿਹੜਾ ਜੀ ਇਹਨਾਂ ਦਾ ਕਹਾਣੀ ਸੰਗ੍ਰਹਿ ਪ੍ਰਕਾਸ਼ਿਤ ਹੁੰਦਾ। ਅੱਗੇ ਹੈ ਜੀ ਦੁਆਦਸ਼ੀ ਤੇ ਅਸਤਬਾਜੀ, ਇਹ ਹੁੰਦੀ ਹੈ ਜੀ ਉੱਨੀ ਸੌ ਚੁਰਾਸੀ ਦੇ ਵਿੱਚ। ਤੁਸੀਂ ਇੱਕ ਮੇਨ ਜੀ ਟ੍ਰਿਕ ਵੀ ਯਾਦ ਕਰ ਸਕਦੇ ਹੋ ਜੀ, ਜਦੋਂ ਸਾਡੇ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਦੇ ਵਿੱਚ ਜੀ ਦੰਗੇ ਹੁੰਦੇ ਨੇ ਤਾਂ ਉਦੋਂ ਅਕਸਰ ਲੋਕਾਂ ਨੂੰ ਜੀ ਬੰਬ ਜਾਂ ਵਿਸਫੋਟ ਦੇ ਨਾਲ ਜੀ ਉੱਥੋਂ ਬੰਬ ਵੀ ਸੁੱਟੇ ਗਏ ਸੀ। ਤਾਂ ਤੁਸੀਂ ਯਾਦ ਕਰ ਲੈਣਾ ਉਸ ਟਾਈਮ ਜਿਹੜੇ ਜੀ ਲੋਕਾਂ ਨੇ ਅਸਤਬਾਜ਼ੀਆਂ ਵਾਂਗੂ ਹਨਾ, ਤਾਂ ਤੁਸੀਂ ਉੱਨੀ ਸੌ ਚੁਰਾਸੀ ਦੇ ਦੰਗਿਆਂ ਨੂੰ ਯਾਦ ਕਰਕੇ ਇਸ ਚੀਜ਼ ਨੂੰ ਵੀ ਯਾਦ ਕਰ ਸਕਦੇ ਹੋ, ਜਿਹੜੀ ਬੜੀ ਹੀ ਦਰਦਨਾਕ ਘਟਨਾ ਸੀਗੀ ਜੀ। ਇਸ ਤੋਂ ਇਲਾਵਾ ਜਿਹੜੀ ਤੂੜੀ ਦੀ ਪੰਡ ਉੱਨੀ ਸੌ ਚੁਰੰਜਾ ਦੇ ਵਿੱਚ ਜੀ, ਇਹ ਵੀ ਕਾਫੀ ਵੈਰੀ ਵੈਰੀ ਇੰਪੋਰਟੈਂਟ ਹੈ, ਤੇ ਉਹਨਾਂ ਦੀ ਸ਼ਾਹ ਵੇਲਾ ਉੱਨੀ ਸੌ ਪੰਜਾਹ, ਇਹ ਵੀ ਉਹਨਾਂ ਦੀ ਕਾਫੀ ਹੀ ਇੰਪੋਰਟੈਂਟ ਆ। ਪੇਪਰ 'ਚ ਦੇਖਣ ਨੂੰ ਮਿਲ ਸਕਦਾ ਕਿ ਦੁੱਧ ਦਾ ਛੱਪੜ ਕਿਹੜੇ ਲੇਖਕ ਦੀ ਜਿਹੜੀ ਕਹਾਣੀ ਸੰਗ੍ਰਹਿ ਸੀ ਜੀ, ਇਹ ਕੁਲਵੰਤ ਸਿੰਘ ਵਿਰਕ ਦੀ ਸੀਗੀ ਜੀ। ਹਾਂਜੀ, ਹੁਣ ਅਸੀਂ ਗੱਲਬਾਤ ਕਰਾਂਗੇ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਦੇ ਬਾਰੇ। ਪਹਿਲਾਂ ਸੀਗਾ ਜੀ ਉਹਨਾਂ ਦਾ ਕਹਾਣੀ ਸੰਗ੍ਰਹਿ, ਉਹਦੇ ਵਿੱਚ ਤੁਹਾਨੂੰ ਅਸੀਂ ਸੰਨ ਵੀ ਦੱਸਿਆ ਹੋਇਆ ਤੇ ਜਿਹੜੀ ਉਹਨਾਂ ਦੀ ਫੇਮਸ ਕਹਾਣੀਆਂ ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸੇ ਹੋਏ ਨੇ। ਪੇਪਰ ਦੇ ਵਿੱਚ ਕਿਤੋਂ ਵੀ ਕੁਐਸਚਨ ਆ ਸਕਦਾ ਹੈਗਾ ਜੀ, ਤੁਸੀਂ ਉਹਨਾਂ ਦੀਆਂ ਸਾਰੀਆਂ ਕਹਾਣੀਆਂ ਨੂੰ ਯਾਦ ਕਰ ਲਓ। ਉਹਨਾਂ ਦਾ ਬਹੁਤ ਹੀ ਇੰਪੋਰਟੈਂਟ ਕੁਐਸਚਨ ਪੇਪਰ ਦੇ ਵਿੱਚ ਇੱਕ ਬਣਦਾ ਹੈਗਾ ਜੀ, ਕਿਹੜੀ ਕਹਾਣੀ ਜਿਹੜੀ ਉਹਨਾਂ ਦੀ ਦਸਵੀਂ ਦੀ ਕਿਤਾਬ ਦੇ ਵਿੱਚ ਸ਼ਾਮਿਲ ਹੈਗੀ ਆ ਜੀ? ਧਰਤੀ ਹੇਠਲਾ ਬਲਦ ਆ ਜਿਹੜੀ ਜੀ ਤੁਸੀਂ ਸਾਰਿਆਂ ਨੇ ਉਹਨਾਂ ਦੀ ਕਹਾਣੀ ਪੜ੍ਹੀ ਹੋਈ ਆ, ਉਹ ਦਸਵੀਂ ਦੀ class ਦੇ ਵਿੱਚ ਹੈਗੀ ਆ ਜੀ। ਹਾਂਜੀ, ਜਿੱਦਾਂ ਨਮਸਕਾਰ ਹੋ ਗਿਆ ਉਹਨਾਂ ਦੀ ਕਹਾਣੀ, ਖੱਬਲ ਹੋ ਗਿਆ, ਦੁੱਧ ਦਾ ਛੱਪੜ, ਇਹ ਕਾਫੀ ਇੰਪੋਰਟੈਂਟ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗੀ, ਆਪਾਂ ਪਹਿਲਾਂ ਵੀ ਕੀਤਾ ਉਹਨਾਂ ਦਾ ਕਹਾਣੀ ਸੰਗ੍ਰਹਿ ਦੇ ਵਿੱਚ ਵੀ। ਇਸ ਤੋਂ ਅੱਗੇ ਹੈਗਾ ਜੀ ਪੌਣਾ ਆਦਮੀ, ਤੂੜੀ ਦੀ ਪੰਡ, ਇਹ ਵੀ ਕਾਫੀ ਉਹਨਾਂ ਦੀ ਫੇਮਸ ਕਹਾਣੀ ਰਹੀ ਆ। ਅੱਗੇ ਹੈਗਾ ਮੁਰਦੇ ਦੀ ਤਾਕਤ, ਨਵੀਂ ਦੁਨੀਆ, ਮਾਸਟਰ ਭੋਲਾ ਰਾਮ, ਮਿਹਰ ਗੁੱਲ, ਇਹਨਾਂ ਦੀਆਂ ਜਿਹੜੀਆਂ ਕਾਫੀ ਫੇਮਸ ਰਚਨਾ ਨੇ ਜੀ, ਇਹਨਾਂ ਦੀਆਂ ਕਹਾਣੀਆਂ ਨੇ। ਇਸ ਤੋਂ ਅੱਗੇ ਹੈਗਾ ਉਜਾੜ, ਸਾਬਣ ਦੀ ਚਿੱਪਰ ਹੋ ਗਿਆ ਜੀ। ਇਹ ਕਹਾਣੀਆਂ ਤੁਸੀਂ ਨਹੀਂ ਸੁਣੀਆਂ ਹੋਣੀਆਂ, ਪਰ ਤੁਸੀਂ ਫਿਰ ਵੀ ਇਹਨਾਂ ਨੂੰ ਯਾਦ ਕਰ ਲਓ, ਕਿਉਂਕਿ ਜਿਹੜਾ ਸਿਲੇਬਸ ਉਹ ਦਸਵੀਂ ਤੱਕ ਦਾ ਹੀ ਹੈਗਾ ਜੀ। ਉਹਨਾਂ ਦੀ ਕੋਈ ਵੀ ਕਹਾਣੀ ਆ ਜਿਹੜੀ ਸਾਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ। ਇਸ ਤੋਂ ਅੱਗੇ ਹੈਗਾ ਪਲਟਾ, ਟੂਣਾ ਹੋ ਗਿਆ ਜੀ। ਹਾਂਜੀ, ਅੱਗੇ ਹੈਗਾ ਸੰਗਾਰ ਕਹਾਣੀ ਉਹਨਾਂ ਦੀ ਹੋ ਗਿਆ ਜੀ ਮੁੱਢੋ ਸੁੱਡੋ, ਤੇ ਪੂਰਨ ਦਾ ਭਗਤ ਹੋ ਗਿਆ, ਲਾਮਾ ਹੋ ਗਿਆ, ਉਸੇ ਕਰਕੇ ਵਿੱਕੀ ਕਹਾਣੀ ਹੋ ਗਿਆ ਜੀ ਉਹਨਾਂ ਦੀ, ਬੰਦ ਤਾਕੀਆਂ ਹੋ ਗਿਆ, ਭੁੱਖ ਕਹਾਣੀ ਹੋ ਗਿਆ, ਚਾਚਾ, ਚਾਰ ਚਿੱਠੀਆਂ, ਸ਼ਾਹ ਵੇਲਾ, ਇਹ ਇਹਨਾਂ ਦੀ ਕਾਫੀ ਹੀ ਇੰਪੋਰਟੈਂਟ ਰਚਨਾ ਜੀ ਸ਼ਾਹ ਵੇਲਾ। ਅੱਗੇ ਹੈ ਚੱਬੜ ਗਜਰੇ, ਕਿਸੇ ਹੋਰ ਨੂੰ ਵੀ, ਲੱਖ ਕਰੋੜ ਰੁਪਇਆ ਕਹਾਣੀ ਹੋ ਗਈ ਜੀ ਇਹਨਾਂ ਦੀ, ਮੂਲੀ ਜਿੱਡੇ ਡੋਲੇ ਹੋ ਗਿਆ ਜੀ, ਮੁਕਤਸਰ ਹੋ ਗਿਆ, ਪਰ ਨਾਰੀ ਹੋ ਗਿਆ, ਪਾਸੇ, ਸੁੰਦਰ ਕਹਾਣੀ, ਟੱਕਰ, ਸ਼ਾਹ ਵੇਲਾ ਇਹਨਾਂ ਦੀ ਦੁਬਾਰਾ ਰਿਪੀਟ ਹੋ ਗਈ ਹੈ ਜੀ। ਅੱਗੇ ਹੈ ਇਹਨਾਂ ਦਾ ਕਹਾਣੀ ਸੰਗ੍ਰਹਿ ਜੀ। ਇਹਨਾਂ ਦਾ ਧਰਤੀ ਤੇ ਆਕਾਸ਼ ਆ ਜਿਹੜਾ ਜੀ, ਉਹ ਵੀ ਇਹਨਾਂ ਦਾ ਕਹਾਣੀ ਸੰਗ੍ਰਹਿ। ਤੁਸੀਂ ਕਦੇ ਇਹ ਤੇ ਕਨਫਿਊਜ਼ ਨਾ ਹੋ ਜਾਣਾ। ਤਿੰਨ ਆਪਸ਼ਨਾਂ ਜਾਂ ਵੇਖਣ 'ਚ ਮਿਲ ਸਕਦੇ ਨੇ ਜੀ, ਇੱਕ ਕਿਸੇ ਹੋਰ ਰਾਈਟਰ ਦੀ ਵੀ ਹੋ ਸਕਦੀ ਹੈ। ਉੱਥੇ ਧਰਤੀ ਹੇਠਲਾ ਬਲਦ ਦਸਵੀਂ ਦੀ ਕਿਤਾਬ ਦੇ ਵਿੱਚ ਪ੍ਰਕਾਸ਼ਿਤ ਹੈ ਜਾਂ ਜੀ ਧਰਤੀ ਤੇ ਆਕਾਸ਼। ਤੁਸੀਂ ਇਹਨਾਂ ਦੋਨਾਂ ਵਿੱਚ ਕਨਫਿਊ ਤੁਸੀਂ ਇਹਨਾਂ ਦੋਨਾਂ ਵਿੱਚ ਕਨਫਿਊਜ਼ ਨਾ ਹੋ ਜਾਣਾ। ਧਰਤੀ ਹੇਠਲਾ ਬਲਦ ਆ ਨਾ ਜੀ ਜਿਹੜਾ, ਉਹ ਦਸਵੀਂ ਦੀ ਕਿਤਾਬ ਦੇ ਵਿੱਚ ਸ਼ਾਮਲ ਹੈਗਾ, ਜਦ ਕਿ ਨਾ ਕਿ ਧਰਤੀ ਤੇ ਆਕਾਸ਼। ਹਾਂਜੀ, ਹੁਣ ਅਸੀਂ ਕਰਾਂਗੇ ਕਿ ਵਿਰਕ ਦੇ ਉੱਪਰ ਕਿਹੜੀਆਂ-ਕਿਹੜੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਜੀ। ਪਹਿਲਾ ਹੈਗਾ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਸੰਸਾਰ ਜੀ। ਇਹ ਵਰਿਆਮ ਸਿੰਘ ਸੰਧੂ ਨੇ ਉਹਨਾਂ ਦੇ ਜੀਵਨ ਦੇ ਉੱਪਰ ਲਿਖੀ ਹੋਈ ਹੈ ਜੀ ਕਿਤਾਬ ਹੈਗੀ ਆ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਸੰਸਾਰ ਜੀ, ਠੀਕ ਹੈ ਜੀ। ਅਗਲਾ ਹੈਗਾ ਜੀ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਆ ਜੀ, ਜਿਹੜਾ ਡਾਕਟਰ ਰਣਧੀਰ ਸਿੰਘ ਨੇ ਇਹਨਾਂ ਦੇ ਉੱਪਰ ਕਿਤਾਬ ਲਿਖੀ ਹੋਈ ਆ। ਅੱਗੇ ਚੰਦ ਤੇ ਡਾਕਟਰ ਵਿਕਰਮ ਇਹਨਾਂ ਨੇ ਲਿਖੀ ਜੀ, ਚੰਦ ਤੇ ਡਾਕਟਰ ਆ ਜੀ ਜਿਹੜੀ, ਉਹ ਕੁਲਵੰਤ ਸਿੰਘ ਵਿਰਕ ਦੇ ਉੱਪਰ ਵਿਕਰਮ ਸਿੰਘ ਘੁੰਮਣ ਨੇ ਜਿਹੜੀ ਹੈ ਜੀ ਕਿਤਾਬ ਲਿਖੀ ਹੋਈ ਆ। ਅੱਗੇ ਹੈਗਾ ਜੀ ਕੁਲਵੰਤ ਸਿੰਘ ਵਿਰਕ ਆ ਜੀ, ਇਹ ਇੱਕ ਅਧਿਐਨ ਇਹਨਾਂ ਦਾ ਇੱਕ ਅਧਿਐਨ ਵੀ ਕੀਤਾ ਹੈ ਟੀ ਆਰ ਵਿਨੋਦ ਜੀ ਨੇ ਇਹਨਾਂ ਦੇ ਬਾਰੇ। ਅੱਗੇ ਕੁਐਸਚਨ ਕਾਫੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਕਿ ਕਹਾਣੀਆਂ ਦਾ ਬਾਦਸ਼ਾਹ ਕਿਹਨੂੰ ਕਿਹਾ ਜਾਂਦਾ? ਪੇਪਰ 'ਚ ਦੇਖਣ ਨੂੰ ਮਿਲ ਸਕਦਾ ਕੁਐਸਚਨ ਕਿ ਕਹਾਣੀਆਂ ਦਾ ਜਿਹੜਾ ਬਾਦਸ਼ਾਹ ਨਾ, ਉਹ ਕੁਲਵੰਤ ਸਿੰਘ ਵਿਰਕ ਨੂੰ ਕਿਹਾ ਜਾਂਦਾ ਹੈਗਾ ਜੀ। ਹੁਣ ਅੱਗੇ ਕਰਾਂਗੇ ਜੀ ਇਹਨਾਂ ਨੂੰ ਕਿਹੜਾ ਮਾਣ ਸਨਮਾਨ ਮਿਲਿਆ, ਕਿਹੜੇ ਇਹਨਾਂ ਨੂੰ ਅਵਾਰਡਸ ਮਿਲੇ ਜੀ, ਹੁਣ ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਬਾਰੇ। ਹਾਂਜੀ, ਪਹਿਲਾ ਇਨਾਮ ਇਹਨਾਂ ਨੂੰ ਮਿਲਿਆ ਸੀ ਭਾਸ਼ਾ ਵਿਭਾਗ ਵੱਲੋਂ ਜੀ ਉੱਨੀ ਸੌ ਉਨਾਹਠ ਈਸਵੀ ਦੇ ਵਿੱਚ ਕਹਾਣੀ ਦੁੱਧ ਦਾ ਛੱਪੜ ਦੇ ਲਈ ਮਿਲਦਾ ਹੈਗਾ ਜੀ ਅਵਾਰਡ। ਪੇਪਰ ਦੇ ਵਿੱਚ ਪ੍ਰਸ਼ਨ ਦੇਖਣ ਨੂੰ ਮਿਲ ਸਕਦਾ ਜੀ, ਕੁਲਵੰਤ ਸਿੰਘ ਵਿਰਕ ਨੂੰ ਭਾਸ਼ਾ ਵਿਭਾਗ ਵੱਲੋਂ ਜਿਹੜਾ ਉੱਨੀ ਸੌ ਉਨਾਹਠ ਦੇ ਵਿੱਚ ਇਨਾਮ ਮਿਲਿਆਗਾ ਜੀ, ਉਹ ਕਿਹੜੀ ਕਹਾਣੀ ਦੇ ਲਈ ਮਿਲਿਆ ਜੀ? ਉਹ ਦੁੱਧ ਦੇ ਛੱਪੜ ਦੇ ਲਈ ਮਿਲਿਆ ਹੈਗਾ ਜੀ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ, ਦੁੱਧ ਦਾ ਛੱਪੜ ਕਹਾਣੀ। ਹਾਂਜੀ, ਭਾਸ਼ਾ ਵਿਭਾਗ ਵੱਲੋਂ ਉਹਨਾਂ ਨੂੰ ਉੱਨੀ ਸੌ ਉਨਾਹਠ ਦੇ ਵਿੱਚ ਕਹਾਣੀ ਦੁੱਧ ਦਾ ਛੱਪੜ ਦੇ ਲਈ ਆ ਜਿਹੜਾ ਜੀ ਉਹ ਅਵਾਰਡ ਮਿਲਦਾ ਹੈਗਾ ਜੀ, ਭਾਸ਼ਾ ਵਿਭਾਗ ਪੰਜਾਬ। ਅੱਗੇ ਹੈਗਾ ਉਹਨਾਂ ਨੂੰ ਸਾਹਿਤ ਅਕਾਦਮੀ ਇਨਾਮ ਆ ਜਿਹੜਾ ਜੀ ਉੱਨੀ ਸੌ ਅਠਾਹਠ ਦੇ ਵਿੱਚ ਕਹਾਣੀ ਨਵੇਂ ਲੋਕ ਦੇ ਲਈ ਮਿਲਦਾ। ਕੁਐਸਚਨ ਦੇਖਣ ਨੂੰ ਇਹ ਵੀ ਮਿਲ ਸਕਦਾ ਹੈਗਾ ਜੀ, ਕਿਹੜੀ ਕਹਾਣੀ ਦੇ ਲਈ ਜਿਹੜਾ ਜੀ ਕੁਲਵੰਤ ਸਿੰਘ ਵਿਰਕ ਨੂੰ ਜਿਹੜਾ ਜੀ ਉਹ ਸਾਹਿਤ ਅਕਾਦਮੀ ਇਨਾਮ ਮਿਲਿਆ ਸੀਗਾ ਜੀ, ਕਹਾਣੀ ਨਵੇਂ ਲੋਕ ਦੇ ਲਈ। ਅੱਗੇ ਉਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਸ਼੍ਰੋਮਣੀ ਸਾਹਿਤਕ ਦੇ ਤੌਰ ਤੇ ਵੀ ਸਨਮਾਨ ਮਿਲਦਾ ਜੀ ਉੱਨੀ ਸੌ ਪਚਾਸੀ ਦੇ ਵਿੱਚ। ਅੱਗੇ ਉਹਨਾਂ ਨੂੰ ਮਿਲਿਆ ਸੀ ਇਨਾਮ ਜੀ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਦਾ ਜੀ। ਉਹ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਜੀ ਉਹਨਾਂ ਨੇ ਡਿਊਟੀ ਵੀ ਕੀਤੀ ਹੈ, ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ।
ਅੱਗੇ ਉਹਨਾਂ ਦਾ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈਗਾ ਜੀ ਕਿ ਕੁਲਵੰਤ ਸਿੰਘ ਵਿਰਕ ਨੂੰ ਕਹਾਣੀ ਦੇ ਬਾਦਸ਼ਾਹ ਕਿਹਾ ਕਿਹਨੇ ਸੀਗਾ ਜੀ? ਇਹ ਕਿਹਾ ਸੀਗਾ ਜੀ ਕਹਾਣੀਕਾਰ ਅਜੀਤ ਕੌਰ ਨੇ, ਜਿਹੜੇ ਆਪ ਵੀ ਖੁਦ ਕਹਾਣੀਆਂ ਲਿਖਦੇ ਨੇ। ਉਹਨਾਂ ਨੇ ਕਿਹਾ ਸੀਗਾ ਜੀ ਕੁਲਵੰਤ ਸਿੰਘ ਵਿਰਕ ਆ ਨਾ ਜਿਹੜੇ, ਉਹ ਕਹਾਣੀਆਂ ਦੇ ਬਾਦਸ਼ਾਹ ਨੇਗੇ ਜੀ। ਅੱਜ ਸੀ ਇਹ class ਜੀ। ਇਹ class ਤੁਹਾਨੂੰ ਕਿਵੇਂ ਲੱਗੀ? ਜੇਕਰ ਕੋਈ ਵੀ ਮਿਸਟੇਕ ਲੱਗਦੀ ਹੈ ਜਾਂ ਤੁਹਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਈ, ਤਾਂ ਤੁਸੀਂ ਸਾਨੂੰ ਨੀਚੇ ਕਮੈਂਟ ਵੀ ਕਰ ਸਕਦੇ ਹੋ ਸਾਡੇ ਚੈਨਲ ਤੇ। ਸੋ ਤੁਸੀਂ ਚੈਨਲ ਨੂੰ subscribe, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਰਿਕੁਐਸਟ ਹੈ ਕਿ ਤੁਸੀਂ ਇਸ video ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜੇਕਰ ਕਿਸੇ ਬੱਚੇ ਤੱਕ class ਪਹੁੰਚ ਜੂਗੀ ਤਾਂ ਉਹਦੀ ਹੈਲਪ ਹੋ ਜੂਗੀ ਜੀ। So thank you.